ਅੰਦਰ ਵੀ ਮੈਂ ਮਾਂ ਨੂੰ ਇਹੀ ਕਹਿ ਰਿਹਾ ਸੀ ਕਿ ਜਿੱਦਣ ਰਾਜਵੀਰ ਜੰਮਿਆ ਸੀ, ਉਦਣ ਇੱਕ ਮਾਂ ਨੇ ਜੰਮਿਆ ਸੀ, ਜਿੱਦਣ ਗਿਆ ਤੇ ਲੱਖਾਂ ਮਾਵਾਂ ਨੂੰ ਐਂ ਲੱਗ ਰਿਹਾ ਜਿਵੇਂ ਉਹਨਾਂ ਨੇ ਪੁੱਤ ਤੋਰਿਆ ਹੁੰਦਾ ਆਪਣਾ। ਸੋ ਫਿਰ ਉਹੀ ਗੱਲ ਕਵਾਂਗਾ ਕਿ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ। ਤੇ ਉਹ ਤੇ ਰਾਜਾ ਪੁੱਤ ਗਿਆ ਮਾਂ ਦਾ, ਸਿਰ ਦਾ ਸਾਈਂ ਜਿਹਦਾ ਗਿਆ, ਜਿਨ੍ਹਾਂ ਦਾ ਵੀਰ ਗਿਆ। ਤੇ ਅਜੇ ਜਿਹਨੇ ਬੱਚਿਆਂ ਨੇ ਆਪਣੇ ਉਸ ਬਾਦਸ਼ਾਹ ਪਿਓ ਦੇ ਸਿਰ ਤੇ ਰਾਜ ਮਾਣਨਾ ਸੀ। ਇੱਕ ਲਫ਼ਜ਼ ਆਪਾਂ ਬਚਪਨ ਤੋਂ ਮਜ਼ਾਕ 'ਚ ਸੁਣਦੇ ਆਏ ਹਾਂ, ਕੀ ਗੱਲ ਤੇਰੇ ਪਿਓ ਦਾ ਰਾਜ ਹੈ? ਜਿਹਦੇ ਪਿਓ ਦਾ ਰਾਜ ਨਹੀਂ ਵੀ ਹੁੰਦਾ, ਉਹਨੂੰ ਲੱਗਦਾ ਹੁੰਦਾ ਮੇਰਾ ਪਿਓ ਰਾਜਾ ਹੈ। ਤੇ ਜਿਨ੍ਹਾਂ ਦਾ ਹੋਵੇ, ਉਹਨਾਂ ਨੂੰ ਉਸ ਖਲਾ ਦੇ ਵਿੱਚ ਜਿਉਣਾ ਕਿੱਦਾਂ ਦਾ ਲੱਗੇਗਾ, ਇਹ ਉਹ ਬੱਚੇ ਹੀ ਮਹਿਸੂਸ ਕਰ ਸਕਦੇ ਨੇ। ਪਰ ਅਸੀਂ ਸਾਰੇ ਅਰਦਾਸ ਬੇਨਤੀ ਜੋਦੜੀ ਕਰਨ ਆਏ ਹਾਂ ਸਤਿਗੁਰੂ ਨੂੰ ਕਿ ਜੇ ਉਹ ਵੀ ਤੇਰੀ ਰਜ਼ਾ ਹੈ ਤੇ ਇੱਕ ਰਜ਼ਾ ਅਸੀਂ ਵੀ ਮੰਗਦੇ ਹਾਂ ਕਿ ਪਰਿਵਾਰ 'ਚ ਮਗਰ ਸੁੱਖ, ਸ਼ਾਂਤੀ, ਸਬਰ ਬਖਸ਼ੀਂ ਔਰ ਉਹਨਾਂ ਨੂੰ ਇਹ ਸਦਮਾ ਸਹਿਣ ਦਾ ਬਲ ਬਖਸ਼ੀਂ।